ਪ੍ਰੈਸ ਕਲੱਬ ਜਲੰਧਰ ਤੋਂ।
ਹਾਂਜੀ, ਹੁਣ
ਪ੍ਰੈਸ ਕਲੱਬ।
ਠੀਕ ਹੈ ਜੀ।
ਜੀ ਜੀ।
Thank you.
ਆਪ ਸਭ ਦਾ ਔਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਫਿਰੋਜ਼ ਭਾਜੀ ਮੈਨੂੰ ਸਹਾਰਾ ਦਿੰਦੇ ਆਏ ਆ, ਪਿਛਲੇ ਸਾਲ ਵੀ ਦਿੱਤਾ ਸੀ। ਸੋ ਕੁਝ ਕੁ ਅਲਫਾਜ਼ ਇੱਦਾਂ ਦੇ ਹੁੰਦੇ ਆ ਕਿ ਕਿਸੇ ਲਈ ਬੋਲੇ ਜਾਣ ਤਾਂ ਬਹੁਤ ਵੱਡੇ ਬਣ ਜਾਂਦੇ ਆ, ਪਰ ਕੁਛ ਕੁ ਸ਼ਖਸੀਅਤ ਇੱਦਾਂ ਦੀਆਂ ਹੁੰਦੀਆਂ, ਉਹਨਾਂ ਅੱਗੇ ਅਲਫਾਜ਼ ਵੀ ਛੋਟੇ ਹੋ ਜਾਂਦੇ ਆ। ਉਸ ਸ਼ਖਸੀਅਤ ਦੇ ਵਿੱਚੋਂ ਮੇਰੇ ਪੂਜਨੀਏ, ਮੇਰੇ ਰਿਸਪੈਕਟਡ ਫਿਰੋਜ਼ ਭਾਜੀ, ਫਿਰੋਜ਼ ਖਾਨ ਸਾਹਿਬ, ਜਿਨ੍ਹਾਂ ਲਈ ਮੈਂ ਕੁਛ ਨਹੀਂ ਬੋਲ ਸਕਦਾ ਕਿਉਂਕਿ ਮੈਨੂੰ ਬੋਲਣਾ ਨਹੀਂ ਆਉਂਦਾ।
ਇਹਨਾਂ ਦਾ ਧੰਨਵਾਦ ਕਰ
ਔਰ ਤੁਹਾਡਾ ਧੰਨਵਾਦ, ਸਾਡੇ ਰਾਜਕੁਮਾਰ ਸਹਿਗਲ ਸਾਹਿਬ ਸ਼੍ਰੀ ਦੇਵਤਲਾ ਮੰਦਿਰ ਤੋਂ ਪਹੁੰਚੇ ਨੇ, ਸੋਨੀ ਸਾਗਰ ਜੀ। ਅਹ ਮੈਂ ਫਿਰੋਜ਼ ਭਾਜੀ ਦਾ ਧੰਨਵਾਦ ਤਾਂ ਦੋਸਤੋ ਨਹੀਂ ਕਰ ਸਕਦਾ। ਮੈਂ ਸਾਡੇ ਦਵਿੰਦਰ ਪਾਲ ਸਿੰਘ ਬੈਨੀਪਾਲ ਭਾਜੀ, ਜਿਨ੍ਹਾਂ ਦੀ ਬਦੌਲਤ ਭਾਜੀ ਤੁਹਾਡੇ ਮੈਨੂੰ ਦਰਸ਼ਨ ਹੋ ਜਾਂਦੇ, ਮੈਨੂੰ ਆਸ਼ੀਰਵਾਦ ਮਿਲ ਜਾਂਦਾ ਭਾਜੀ। ਸੋ ਤੁਹਾਡੇ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ ਜੀ। ਸੋ ਭੇਟ ਲੈ ਕੇ ਹਾਜ਼ਰ ਹੋਏ ਹਾਂ।
ਭੇਟ ਸੁਣਾ ਦਿਓ ਥੋੜ੍ਹੀ ਜਿਹੀ।
ਹਾਂਜੀ। ਸਿਫਤ ਸੁਣਾਵਾਂ ਕੀ ਮੈਂ ਅੰਬੇ ਸਰਕਾਰ ਦੀ, ਬਿਨਾਂ ਕੁਝ ਮੂੰਹੋਂ ਬੋਲੇ ਕਾਰਜ ਸਵਾਰਦੀ। ਸਿਫਤ ਸੁਣਾਵਾਂ ਕੀ ਮੈਂ ਅੰਬੇ ਸਰਕਾਰ ਦੀ, ਬਿਨਾਂ ਕੁਝ ਮੂੰਹੋਂ ਬੋਲੇ ਕਾਰਜ ਸਵਾਰਦੀ। ਹੱਥ ਜੋੜ ਮੈਂ ਤੇ ਕਰਾਂ ਧੰਨਵਾਦ, ਨੇੜੇ ਹੋ ਕੇ ਸੁਣੀ ਫਰਿਆਦ। ਸ਼ੇਰਾਂ ਵਾਲੀ ਅੰਬੇ ਮਈਆ ਜਗਦੰਬੇ, ਤੇਰੇ ਲਾਲ ਤੇਰਿਆਂ ਰੰਗਾਂ ਦੇ ਵਿੱਚ ਰੰਗੇ। ਸ਼ੇਰਾਂ ਵਾਲੀ ਅੰਬੇ ਮਈਆ ਜਗਦੰਬੇ, ਤੇਰੇ ਲਾਲ ਤੇਰਿਆਂ ਰੰਗਾਂ ਦੇ ਵਿੱਚ ਰੰਗੇ, ਤੇਰੇ ਲਾਲ ਤੇਰਿਆਂ ਰੰਗਾਂ ਦੇ ਵਿੱਚ ਰੰਗੇ।
ਵਾਹ ਜੀ ਵਾਹ।
ਭਾਜੀ ਰਿਲੀਜ਼ ਕਰ ਰਹੇ ਜੀ, ਪੋਸਟਰ ਵੀ ਭਾਜੀ ਰਿਲੀਜ਼ ਕਰ ਰਹੇ ਆ ਔਰ ਜਿਹੜੀ ਭੇਟ ਵੀ ਆ ਫਾਈਨਲ ਅੱਜ ਹੀ ਰਿਲੀਜ਼ ਹੈ ਜੀ ਸਾਰੀ।
ਤੇ ਪੈ ਜਾਏਗਾ ਹਰ ਇੱਕ ਸਾਈਟ ਤੇ ਜੀ ਅੱਜ, ਕਿਉਂਕਿ ਯੋਗੀ ਅਸੀਂ ਹੁਣ ਇੱਦਾਂ ਕੋਈ ਫਿਜ਼ੀਕਲ ਤਾਂ ਕੁਝ ਮਿਲਦਾ ਨਹੀਂ ਹੈਗਾ, ਜਾਂ ਕੋਈ ਸੀਡੀ ਜਾਂ ਕੋਈ ਪੈਨ ਡਰਾਈਵ ਵਗੈਰਾ, ਸਭ ਕੁਝ ਇੰਟਰਨੈਟ ਦੇ ਯੁੱਗ ਹੈ। ਜਿਹੜੀਆਂ ਜਿਹੜੀਆਂ ਸਾਈਟਸ ਤੇ ਕੰਪਨੀਜ਼ ਰਿਲੀਜ਼ ਕਰਦੀਆਂ ਨੇ, ਸਭ ਤੇ ਮਿਲੇਗੀ। ਔਰ ਇੱਕ ਦੋ ਦਿਨਾਂ ਤੱਕ ਮੇਰੀ ਵੀ ਭੇਟ ਆ ਰਹੀ ਹੈ ਕਿ ਤੇਰਾ ਜਿਗਰ ਦਾਤੀਏ, ਇੱਕ ਰਿਲੀਜ਼ ਹੋ ਵੀ ਚੁੱਕੀ ਹੈ, ਜੈਕਾਰਾ ਬੋਲ ਜੈਕਾਰਾ ਦਾਤੇ ਦਾ ਦਾਤੀ ਦਾ।
ਬੋਲ ਜੈਕਾਰਾ ਦਾਤੀ ਦਾ।
ਸੋ
ਉਹ ਆਪੇ ਪਰਦੇ ਕੱਜ ਲੇਗੀ, ਤੂੰ ਬੋਲ ਜੈਕਾਰਾ ਧਰਤੀ ਦਾ।
ਹਾਂ, ਸਹੀ ਗੱਲ, ਸਹੀ ਗੱਲ। ਜਿਹੜੇ ਈਸ਼ਟ ਹੁੰਦੇ ਨੇ, ਜਿਹੜੇ ਦੇਵੀ ਦੇਵਤੇ ਨੇ, ਸਾਡਾ ਦੇਸ਼ ਬੜਾ ਮੁਹੱਬਤ ਵਾਲਾ ਦੇਸ਼ ਹੈ। ਇੱਥੇ ਗੁਰੂਆਂ ਪੀਰਾਂ ਦੀ, ਦੇਵੀ ਦੇਵਤਿਆਂ ਦੀ, ਫਕੀਰਾਂ ਦੀ ਧਰਤੀ ਹੈ ਇਹ। ਇਹਨੂੰ ਇੱਕ ਬਹੁਤ ਵੱਡਾ ਆਸ਼ੀਰਵਾਦ ਹੈ ਇਸ ਧਰਤੀ ਨੂੰ ਕਿ ਅਸੀਂ ਸਾਰੇ ਜਾਣੇ ਇਕੱਠੇ ਰਹਿੰਦੇ ਹਾਂ। ਮੈਂ ਇੱਕ ਗੱਲ ਕਹਿਣਾ ਹੁੰਦਾ ਕਿ ਰੱਬ ਰੱਬ ਕਰੇ ਮਾਰੇ ਰੱਬ ਦਿਆਂ ਬੰਦਿਆਂ ਨੂੰ, ਇੰਨਾ ਨਹੀਂ ਉਹ ਬੰਦੇ 'ਚ ਹੰਕਾਰ ਹੋਣਾ ਚਾਹੀਦਾ। ਇੱਟ ਚੁੱਕਣ ਤੋਂ ਪਹਿਲਾਂ ਪੱਥਰ ਉਠਾਓ, ਪਰ ਪਹਿਲਾਂ ਨਹੀਂ ਉਹ ਕਿਸੇ ਉੱਤੇ ਵਾਰ ਹੋਣਾ ਚਾਹੀਦਾ। ਜਿਸ ਦੇਸ਼ ਵਿੱਚ ਗੰਗਾ ਮਈਆ ਦਾ ਬਹਾਵ ਹੋਵੇ, ਉੱਥੇ ਨਹੀਂ ਉਹ ਖੂਨ ਦਾ ਵਪਾਰ ਹੋਣਾ ਚਾਹੀਦਾ। ਤੇਰੇ ਗਲ ਗਾਤਰਾ ਤੇ ਮੇਰੇ ਜਨੇਊ ਵੀਰਾ, ਦੋਵਾਂ ਦਾ ਹੀ ਦਿਲੋਂ ਸਤਿਕਾਰ ਹੋਣਾ ਚਾਹੀਦਾ। ਰੱਬ ਦੀ ਬੰਦਗੀ ਬੰਦਾ ਕਰੇ ਨਾ ਕਰੇ, ਪਰ ਬੰਦੇ ਨੂੰ ਬੰਦੇ ਨਾਲ ਪਿਆਰ ਹੋਣਾ ਚਾਹੀਦਾ। ਇਹ ਮੁਹੱਬਤ ਦੀ ਦੁਨੀਆ। ਸੋ ਸਾਡਾ ਦੇਸ਼ ਤਾਂ ਇੱਕ ਐਸਾ ਫੁੱਲ ਹੈ ਕਿ ਜਿਹਦੇ ਵਿੱਚ ਸਾਰੇ ਧਰਮ, ਸਾਰੇ ਲੋਕ ਬੜੇ ਮੁਹੱਬਤ ਨਾਲ, ਬੜੇ ਪਿਆਰ ਨਾਲ ਰਹਿੰਦੇ ਹੈ। ਔਰ ਮੈਂ ਦੁਆ ਕਰਦਾ ਉਸ ਪਰਮ ਪਿਤਾ ਪਰਮਾਤਮਾ ਦੇ ਚਰਨਾਂ ਦੇ ਵਿੱਚ ਕਿ ਐਦਾਂ ਹੀ ਸਾਡਾ ਦੇਸ਼ ਹੱਸਦਾ ਵਸਦਾ ਰਹੇ, ਸਾਡੇ ਵਤਨ ਨੂੰ ਤੱਤੀ ਵਾ ਨਾ ਲੱਗੇ, ਸਾਰੇ ਲੋਕ ਤਿਉਹਾਰ ਮਨਾਉਣ, ਖੁਸ਼ੀਆਂ ਮਨਾਉਣ, ਸਭ ਦੇ ਘਰਾਂ ਦੇ ਵਿੱਚ ਖੁਸ਼ੀਆਂ ਖੇੜੇ ਰਹਿਣ ਜੀ।